ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਸ਼ਾਹੀ ਇਮਾਮ ਪੰਜਾਬ ਨੇ ਪਵਿੱਤਰ ਕਾਲੀ ਵੇਈਂ ਨਦੀ ਦੀ ਪੱਚੀਵੀਂ ਵਰ੍ਹੇਗੰਢ ਮੌਕੇ ਕੀਤੀ ਸ਼ਮੂਲੀਅਤ। ਸ਼ਾਹੀ ਇਮਾਮ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਦੇ ਲਈ ਦਿੱਤਾ ਖਾਸ ਸੁਨੇਹਾ। ਸੰਤ ਸੀਚੇਵਾਲ ਵੱਲੋਂ ਕੀਤੀ ਵੇਈਂ ਨਦੀ ਦੀ ਕਾਰ ਸੇਵਾ ਦੀ ਕੀਤੀ ਪ੍ਰਸ਼ੰਸਾ, ਕਿਹਾ ਆਉਣ ਵਾਲੀਆਂ ਪੀੜ੍ਹੀਆਂ ਲਈ ਪ੍ਰੇਰਨਾ ਸਰੋਤ ਹਨ ਸੰਤ ਸੀਚੇਵਾਲ।
ਇਮਾਮ ਸਾਹਿਬ, ਅੱਜ ਸੁਲਤਾਨਪੁਰ ਲੋਧੀ ਧਰਤੀ ਤੇ ਪਹੁੰਚੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਮਹਿਸੂਸ ਕਰਦੇ ਹੋ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਆ। ਇਹ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੀ ਧਰਤੀ ਹੈ ਔਰ ਇੱਥੋਂ ਪੂਰੇ ਵਿਸ਼ਵ ਨੂੰ ਆਪਸੀ ਸੰਵਾਦ ਦਾ ਸੁਨੇਹਾ ਜਿਹੜਾ ਕੀ ਹੈ ਉਹ ਦਿੱਤਾ ਗਿਆ ਹੈ। ਇਹ ਪਵਿੱਤਰ ਵੇਈ ਅ, ਜਿਹੜੀ ਕਿ ਅੱਜ ਤੋਂ ਕਈ ਦਹਾਕਿਆਂ ਪਹਿਲਾਂ ਬਹੁਤ ਸਾਰੇ ਲੋਕਾਂ ਦੀ ਅਣਗਹਿਲੀਆਂ ਕਰਕੇ ਅ, ਇਹਦਾ ਪਾਣੀ ਜਿਹੜਾ ਬੜਾ ਦੂਸ਼ਿਤ ਹੋ ਗਿਆ ਸੀ, ਤੇ ਮੈਂ ਅੱਜ ਪਵਿੱਤਰ ਵੇਈ ਦੀ ਜਿਹੜੀ ਹੈ ਪੱਚੀਵੀਂ ਵਰ੍ਹੇਗੰਢ, ਜਿਹਨੂੰ ਸਫਾਈ ਦੇ ਬਾਅਦ ਲੋਕਾਂ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਸਾਡੇ ਨੌਜਵਾਨ ਮੈਂ ਦੇਖਿਆ ਅੱਜ ਔਰ ਬੜੀ ਖੁਸ਼ੀ ਵੀ ਹੋਈ ਕਿ ਸੰਤ ਸੀਚੇਵਾਲ ਜੀ ਦੀ ਬੜੀ ਬੇਸ਼ੁਮਾਰ ਕੁਰਬਾਨੀਆਂ ਤੋਂ ਬਾਅਦ ਨਿਰਮਲ ਕੁਟੀਆ ਵੱਲੋਂ ਇਹ ਜਿਹੜੇ ਪ੍ਰਬੰਧ ਕੀਤੇ ਗਏ ਨੇ, ਬੱਚਿਆਂ ਨੂੰ ਬੋਟਿੰਗ ਸਿਖਾਈ ਜਾ ਰਹੀ ਹੈ ਔਰ ਸਾਡੇ ਕਈ ਬੱਚੇ ਬੋਟਿੰਗ 'ਚ ਗੋਲਡ ਮੈਡਲਿਸਟ ਹੋ ਗਏ ਨੇ, ਕਈ ਏਸ਼ੀਆ ਕੱਪ ਜਿੱਤ ਕੇ ਆਏ ਨੇ। ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਸੰਤ ਸੀਚੇਵਾਲ ਜੀ ਪਰਿਆਵਰਣ ਦੀ ਗੱਲ ਕਰਦੇ ਔਰ ਸਿਰਫ ਪਰਿਆਵਰਣ ਦੀ ਗੱਲ ਨਹੀਂ ਕਰ ਰਹੇ, ਬਲਕਿ ਉਹਨਾਂ ਨੇ ਕਈ ਨਮੂਨੇ ਸਾਬਤ ਕਰਕੇ ਦਿਖਾਏ ਕਿ ਅਗਰ ਅਸੀਂ ਸਾਰੇ ਮਿਹਨਤ ਕਰੀਏ ਤੇ ਕੋਈ ਵੀ ਟੀਚਾ ਜਿਹੜਾ ਉਹ ਪ੍ਰਾਪਤ ਕਰ ਸਕਦੇ ਹਾਂ। ਤੇ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਭਾਰਤ ਦੇ ਵਿੱਚ ਸਿਆਸੀ ਤੌਰ ਤੇ ਜਿਹੜੀ ਇਸ ਵੇਲੇ ਵੱਖਵਾਦ ਦੀ ਗੱਲ ਚੱਲਦੀ ਪਈ ਹੈ, ਲੋਕਾਂ 'ਚ ਧਰਮ ਨਿਰਪੱਖਤਾ ਨੂੰ ਛੱਡ ਕੇ ਇੱਕ ਦੂਸਰੇ ਦੇ ਖਿਲਾਫ ਨਫ਼ਰਤ ਦੀ ਜਿਹੜੀ ਗੱਲ ਹੈ, ਉਹਨੂੰ ਪੰਜਾਬ ਦਾ ਮਿੱਠਾ ਪਾਣੀ ਹੀ ਬੁਝਾ ਸਕਦਾ ਹੈ। ਪੰਜਾਬ ਦਾ ਪਾਣੀ ਜਿਹੜਾ ਉਹਦੇ 'ਚ ਤਬਦੀਲੀ ਲਿਆ ਸਕਦਾ ਹੈ। ਤੇ ਆਓ ਆਪਾਂ ਸਾਰੇ ਰਲ ਕੇ, ਮਿਲ ਜੁਲ ਕੇ ਸੰਤ ਸੀਚੇਵਾਲ ਜੀ ਦਾ ਸਾਥ ਦਈਏ ਔਰ ਪਰਿਆਵਰਣ ਦੇ ਨਾਲ ਨਾਲ ਆਪਸੀ ਮੁਹੱਬਤ ਔਰ ਸਾਂਝ ਦਾ ਇਹ ਸੁਨੇਹਾ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਪਹੁੰਚਾ ਸਕੀਏ।
ਪੱਚੀ ਸਾਲ ਦੀ ਕਾਰ ਸੇਵਾ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਇੱਕ ਇਨਕਲਾਬ ਹੈ। ਉਹ ਕਹਿੰਦੇ ਜਦ ਕਦੀ ਇਨਕਲਾਬ ਬਰਪਾ ਹੁੰਦਾ ਹੈ ਤੇ ਫਿਰ ਲੋਕ ਆ ਕੇ ਉਸ ਦੇ ਨਮੂਨੇ ਦੇਖਦੇ ਨੇ। ਪੱਚੀ ਸਾਲ ਪਹਿਲਾਂ ਜਦੋਂ ਬਾਬਾ ਜੀ ਨੇ ਇਹ ਕੰਮ ਸ਼ੁਰੂ ਕੀਤਾ, ਬਹੁਤ ਘੱਟ ਲੋਕ ਜਾਣਦੇ ਸੀ। ਉਹ ਮੈਨੂੰ ਇਹ ਵੀ ਯਾਦ ਹੈ, ਪਿੱਛੇ ਜਦੋਂ ਹੜ੍ਹ ਆਏ, ਹੜ੍ਹਾਂ ਦੇ ਦਰਮਿਆਨ ਜਦੋਂ ਪਾਲ ਪੈ ਗਿਆ ਸੀ ਦਰਿਆ 'ਚ, ਤੇ ਬਹੁਤ ਸਾਰੇ ਜਿਹੜੇ ਇੰਜੀਨੀਅਰ ਟਾਈਪ ਦੇ ਲੋਕ ਹੈ, ਉਹ ਇਹ ਸਮਝਦੇ ਸੀ ਕਿ ਇਹ ਪਾਲ ਭਰਿਆ ਨਹੀਂ ਜਾ ਸਕਦਾ, ਲੇਕਿਨ ਉੱਥੇ ਵੀ ਸਾ- ਬਾਬਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਪਾੜ ਨੂੰ ਭਰ ਦਿੱਤਾ ਗਿਆ ਔਰ ਹਜ਼ਾਰਾਂ ਪਿੰਡਾਂ 'ਚ ਲੋਕਾਂ ਦੀ ਜਾਨ ਬਚਾ ਲਿੱਤੀ ਗਈ। ਤੇ ਪੱਚੀ ਸਾਲ ਜਿਹੜੇ ਹੈ, ਇੱਕ ਲਾਮਿਸਾਲ ਕੁਰਬਾਨੀਆਂ, ਇੱਕ ਦਾਸਤਾਨ ਹੈ ਜਿਹਨੂੰ ਕਿ ਕਲਮਬੰਦ ਕੀਤਾ ਜਾਣਾ ਚਾਹੀਦਾ। ਆਉਣ ਵਾਲੀ ਨਸਲਾਂ ਦੇ ਲਈ ਇਸ ਇਤਿਹਾਸ ਨੂੰ ਸਰੋਜ ਕੇ ਜਿਹੜਾ ਉਹ ਰੱਖਣਾ ਚਾਹੀਦਾ ਹੈ।
ਗੁਰੂ ਸਾਹਿਬ ਨੇ ਵੀ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ, ਅੱਜ ਤੁਸੀਂ ਵੀ ਪਹੁੰਚ ਕੇ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ।
ਦੇਖੋ, ਗੁਰੂ ਸਾਹਿਬ ਦੇ ਬਾਰੇ ਮੈਂ ਇੱਕ ਗੱਲ ਬਾਰ-ਬਾਰ ਕਹਿਣਾ ਹੁੰਨਾ ਆਪਣੇ ਪੰਜਾਬ ਦੇ ਖਾਸ ਕਰ ਹਿੰਦੂ ਭਰਾਵਾਂ ਨੂੰ, ਮੁਸਲਮਾਨਾਂ ਨੂੰ, ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਜਦ ਮੁਹੱਬਤ ਦਾ ਸੁਨੇਹਾ ਸ਼ੁਰੂ ਕੀਤਾ ਤੇ ਸੱਜੇ ਖੱਬੇ ਮੁਸਲਮਾਨ ਤੇ ਹਿੰਦੂ ਭਰਾ ਖੜੇ ਸੀ, ਤੇ ਉਸ ਤੋਂ ਬਾਅਦ ਸਿੱਖ ਪੰਥ ਜਿਹੜਾ ਉਹ ਸਿਰਜਿਆ ਗਿਆ। ਤੇ ਇਹ ਜਿਹੜੀ ਥਾਂ ਆ, ਇਹ ਮੁਹੱਬਤ ਦਾ ਐਲਾਨ ਕਰਦੀ ਹੈ। ਸੰਵਾਦ ਦੁਨੀਆ 'ਚ ਜਦੋਂ ਸ਼ੁਰੂ ਕੀਤਾ ਗਿਆ, ਉਹ ਗੁਰੂ ਨਾਨਕ ਦੇਵ ਜੀ ਨੇ ਕੀਤਾ। ਅੱਛਾ, ਜਦੋਂ ਸੰਵਾਦ ਹੁੰਦਾ ਤੇ ਜੰਗ ਟਲ ਜਾਂਦੀ ਹੈ, ਸੰਵਾਦ ਹੁੰਦਾ ਤੇ ਗਲਤਫਹਿਮੀਆਂ ਨਿਕਲ ਜਾਂਦੀਆਂ ਨੇ, ਸੰਵਾਦ ਹੁੰਦਾ ਤੇ ਪਿਆਰ ਮੁਹੱਬਤ ਵੱਧ ਜਾਂਦੀ ਹੈ। ਅੱਜ ਵੀ ਸੰਤ ਸੀਚੇਵਾਲ ਜੀ ਇਸ ਧਰਤੀ ਤੋਂ ਸੰਵਾਦ ਦੀ ਗੱਲ ਕਰਦੇ, ਅਸੀਂ ਕਿੱਥੇ ਬਹੁਤ ਜਲਦੀ ਆਉਣ ਵਾਲੇ ਆ। ਇਹ ਇਹਨਾਂ ਦੀ ਮੁਹੱਬਤ ਹੈ, ਮਿਹਰਬਾਨੀ ਹੈ, ਸਰਪ੍ਰਸਤੀ ਹੈ ਕਿ ਇਹਨਾਂ ਨੇ ਸਾਰੇ ਹੀ ਫੁੱਲਾਂ ਨੂੰ ਆਪਣੀ ਬੁੱਕਲ 'ਚ ਲਿੱਤਾ ਹੋਇਆ, ਜੋੜ ਕੇ ਚੱਲਦੇ ਪਏ ਨੇ। ਇਸ ਲਈ ਵੀ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਨਫ਼ਰਤ ਕਰਨਾ ਕੋਈ ਬੜੀ ਗੱਲ ਨਹੀਂ ਹੈ, ਮੁਹੱਬਤ ਕਰਨਾ ਕਮਾਲ ਦੀ ਗੱਲ ਹੈ। ਆਓ ਰਲ ਮਿਲ ਕੇ ਮੁਹੱਬਤ ਦਾ ਜਿਹੜਾ ਹੈ ਉਹ ਦੀਪ ਜਲਾ ਕੇ ਰੱਖੀਏ। ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਜੀ।